ਦਿੱਕਤ ਤਾਂ ਪੱਤਰਕਾਰ ਸਾਹਿਬ ਇਹ ਹੈ ਕਿ ਸਾਡੇ ਪਿੰਡ ਦੇ ਵਿੱਚ ਪਾਣੀ ਦੀ ਕੋਈ ਨਿਕਾਸੀ ਨਹੀਂ ਹੈਗੀ। ਅਸੀਂ ਪਿੰਡ ਅਮਰਪੁਰਾ, ਜ਼ਿਲ੍ਹਾ ਫਾਜ਼ਿਲਕਾ ਦੇ ਵਸਨੀਕ ਹਾਂ, ਪਿੰਡ ਵਾਸੀ ਅੱਜ ਇਕੱਠੇ ਹੋਏ ਹਾਂ। ਅੱਗੇ ਛੱਪੜ ਹੈ, ਛੱਪੜ ਦਾ ਤੇ ਸੜਕ ਦਾ ਕੋਈ ਪਤਾ ਨਹੀਂ ਲੱਗਦਾ ਵੀ ਕਿੱਥੇ ਸੜਕ ਬਣੀ ਹੈ, ਕਿੱਥੇ ਛੱਪੜ ਹੈ। ਸਾਰਾ ਮਤਲਬ ਇੱਕ ਮੇ ਹੋਇਆ ਪਿਆ ਹੈ ਪਾਣੀ ਨਾਲ। ਤੇ ਪਿਛਲੇ 2 ਸਾਲ ਪਹਿਲਾਂ ਸਾਡੇ ਪਿੰਡ ਦਾ ਇੱਕ ਮੁੰਡਾ ਛੱਪੜ ਵਿੱਚ ਸੜਕ ਨਾ ਪਛਾਣਨ ਕਾਰਨ ਸੜਕ ਵਿੱਚ ਡਿੱਗ ਪਿਆ ਸੀ ਤੇ ਉਹਦੀ ਡੈਥ ਹੋ ਗਈ ਸੀ।
ਕੱਲ ਤੱਕ ਅਸੀਂ, ਅੱਜ ਸ਼ਾਮ ਤੱਕ ਕੋਈ ਹੱਲ ਨਾ ਹੋਇਆ ਤਾਂ ਕੱਲ ਸਕੂਲ ਨੂੰ ਪਿੰਡ ਵਾਸੀ, ਬੱਚਿਆਂ ਦੇ ਮਾਪਿਓ ਅਸੀਂ ਲੱਗ ਕੇ ਇਹ ਸਕੂਲ ਨੂੰ ਲੋਕ ਲਾਵਾਂਗੇ। ਉਦੋਂ ਤੱਕ ਸਕੂਲ ਨਹੀਂ ਖੋਲਣ ਦਿਆਂਗੇ ਜਦੋਂ ਤੱਕ ਇਸ ਗਲੀ ਦਾ ਹੱਲ ਨਾ ਆਵੇ, ਬੱਚਿਆਂ ਨੂੰ ਆਉਣ ਜਾਣ ਦੀ ਜਿਹੜੀ ਸੁਵਿਧਾ ਹੈ ਉਹ ਨਾ ਪ੍ਰੋਪਰ ਮਿਲੀ ਤਾਂ ਅਸੀਂ ਸਕੂਲ ਬੰਦ ਰੱਖਾਂਗੇ।
ਪਹਿਲਾਂ ਤਾਂ ਧੰਨਵਾਦ ਕਿ ਪੱਤਰਕਾਰ ਵੀਰ ਆਏ ਨੇ, ਉਸ ਦੇ ਨਾਲ ਨਾਲ ਪਿੰਡ ਵਾਲੇ ਜਿਹੜੇ ਪਤਵੰਤੇ ਸੱਜਣ ਹੈ, ਉਹਨਾਂ ਨੇ ਵੀ ਦਰਸ਼ਨ ਦਿੱਤੇ ਨੇ। ਸਮੱਸਿਆਵਾਂ ਬੜੀਆਂ ਗੰਭੀਰ ਨੇ। ਸਕੂਲ ਦਾ ਹਾਲਾਤ ਜਿਹੜੇ ਇਹ ਹੈਗੇ ਆ ਕਿ ਜਿੱਥੇ 800 ਬੱਚੇ ਹੈਗੇ ਤੇ 100 ਬੱਚੇ ਵੀ ਸਕੂਲ 'ਚ ਨਹੀਂ ਆ ਪਾਏ। ਵਜ੍ਹਾ ਹੁਣ ਕਮੀ ਕਿਸੇ ਦੀ ਰਹੀ ਹੋਵੇ, ਪ੍ਰਸ਼ਾਸਨ ਦੀ ਰਹੀ ਹੋਵੇ, ਪਿੰਡ ਦੀ ਰਹੀ ਹੋਵੇ, ਉਹ ਗੱਲਾਂ ਬਾਅਦ ਦੀਆਂ, ਪਰ ਇਹਨੂੰ ਹੱਲ ਕਰਨਾ ਜਿਹੜਾ ਹੈ ਉਹ ਪ੍ਰਥਮ ਹੋਣਾ ਚਾਹੀਦਾ ਹੈ। ਆਪਾਂ ਇਹਨੂੰ ਹੱਲ ਕਰੀਏ ਕਿਸੇ ਵੀ ਲੈਵਲ ਤੇ, ਅੱਛਾ ਹੋਏਗਾ ਜੇ ਪ੍ਰਸ਼ਾਸਨ ਕਰੇ। ਤੇ ਅੱਜ ਜਿਵੇਂ ਗੱਲ ਕਰਦੇ ਆ, ਜਿਹੜੇ ਪਹੁੰਚੇ ਹੈਗੇ ਆ ਉਹ ਵੀ ਇੰਨੇ ਰਿਸਕ ਲੈ ਕੇ ਪਹੁੰਚੇ ਆ। ਬਿਜਲੀ ਦੇ ਦੋ ਪੋਲ ਹੈਗੇ ਪਿੱਛੇ, ਕੁਝ ਵੀ ਜਾਨੀ ਤੇ ਮਾਲੀ ਹਾਦਸਾ ਜਿਹੜਾ ਹੈਗਾ ਉੱਥੇ ਹੋ ਸਕਦਾ ਸੀ, ਪਰ ਸ਼ੁਕਰ ਹੈ ਕੁਝ ਇਸ ਤਰ੍ਹਾਂ ਦਾ ਨਹੀਂ ਹੋਇਆ। ਹੁਣ ਇਹੀ ਹੈ ਬੇਨਤੀ ਕਿ ਜਿਹੜੇ ਅਧਿਆਪਕ ਹੈ ਉਹ ਕਿਵੇਂ ਪੌੜੀਆਂ ਰਾਹੀਂ ਜਿਹੜੇ ਹੈਗੇ ਆ ਸਕੂਲ ਦੇ ਵਿੱਚ ਪਹੁੰਚ ਸਕਦੇ ਹੈਗੇ ਆ, ਬੜਾ ਔਖਾ ਕੰਮ ਹੈਗਾ। ਤੇ ਬੱਚੇ ਕਿਵੇਂ ਆਣਗੇ, ਤੇ ਜੇ ਨਾ ਆਣਗੇ ਤਾਂ ਫਿਰ ਆਪਾਂ ਚੰਗੀ ਜਾਂ ਗੁਣਵੱਤਾ ਵਾਲੀ ਸਿੱਖਿਆ ਦੀ ਗੱਲ ਕਿਵੇਂ ਕਰਾਂਗੇ? ਸੋ ਜ਼ਰੂਰੀ ਹੈ ਕਿ ਇਹਨੂੰ ਸਾਫ਼ ਸੁਥਰਾ ਕਰਕੇ ਤੇ ਰਾਹ ਨੂੰ ਸਹੀ ਕੀਤਾ ਜਾਵੇ। ਬਸ ਇਹ ਹੈਗੀ ਹੈ ਮੰਗ।
ਆਪਣੇ ਪ੍ਰਾਇਮਰੀ ਸਕੂਲ 'ਚ ਟੋਟਲ ਕਿੰਨੇ ਬੱਚੇ ਸਰ?
ਸਾਡੇ ਕੋਲ 246 ਬੱਚੇ ਹੈਗੇ ਆ ਤੇ ਜੇ ਅੱਜ ਦੀ ਗੱਲ ਕਰੀਏ ਤਾਂ 40 ਬੱਚੇ ਹੈਗੇ ਆ ਜੀ।
ਸਰ, ਉਹ ਕਿਵੇਂ ਸਕੂਲ ਕਿਵੇਂ ਪਹੁੰਚੇ ਸਰ ਅੱਜ?
ਉਹਨਾਂ ਦਾ ਤਰੀਕਾ ਇਹੀ ਹੋਇਆ ਕਿ ਪਿਛਲੇ ਪਾਸੇ ਇੱਕ ਗਲੀ ਹੋਰ ਲੱਗਦੀ ਹੈਗੀ ਹੈ ਤੇ ਉੱਥੇ ਪੌੜੀ ਲਾ ਕੇ ਉਹਨਾਂ ਬੱਚਿਆਂ ਨੂੰ ਰੈਸਕਿਊ ਕੀਤਾ ਇੱਕ ਕਿਸਮ ਦਾ। ਤੇ ਐਵੇਂ ਹੀ ਅਧਿਆਪਕ ਆਏ ਆ, ਜਿਨ੍ਹਾਂ ਵਿੱਚੋਂ ਇੱਕ ਅਧਿਆਪਕਾ ਗਰਭਵਤੀ ਨੇ ਤੇ ਇਸ ਕਰਕੇ ਉਹਨਾਂ ਨੂੰ ਪਰਲੇ ਪਾਸੇ ਕਿਸੇ ਦੇ ਘਰੇ ਠਹਿਰਾਇਆ ਹੋਇਆ ਹੈ।
ਕੀ ਮੰਗ ਕੀ ਕਰਦੇ ਹੋ ਸਰ?
ਮੰਗ ਤਾਂ ਇਹ ਹੈ ਕਿ ਆਪਾਂ ਜੇ ਸਿੱਖਿਆ ਦੀ ਗੱਲ ਕਰਨੀ ਹੈ, ਉੱਚ ਸਿੱਖਿਆ ਦੀ ਗੱਲ ਕਰਨੀ ਹੈ, ਵਧੀਆ ਸਿੱਖਿਆ ਦੀ ਗੱਲ ਕਰਨੀ ਹੈ, ਤੇ ਜ਼ਰੂਰੀ ਹੈ ਕਿ ਉਹ ਇਨਫਰਾਸਟ੍ਰਕਚਰ ਤਾਂ ਉਸੇ ਤਰ੍ਹਾਂ ਦਾ ਹੋਵੇ ਵੀ ਬੱਚੇ ਦੀ ਪਹੁੰਚ ਤਾਂ ਹੋਵੇ ਸਕੂਲ ਤੱਕ।
ਰੋਹਤਾਸ ਜੀ, ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ, ਤੁਸੀਂ ਸੁੱਧ ਲਈ ਸਾਡੀ। ਅੱਜ ਤੱਕ ਕਿਸੇ ਨੇ, ਪ੍ਰਸ਼ਾਸਨ ਨੇ ਜਾਂ ਨੁਮਾਇੰਦੇ ਨੇ ਆ ਕੇ ਸੁੱਧ ਨਹੀਂ ਲਈ। ਸਭ ਤੋਂ ਵੱਡਾ ਮਸਲਾ ਇਹ ਹੈ ਵੀ ਸਾਡੇ ਪਿੰਡ ਜਦ ਬਾਰਿਸ਼ ਦਾ ਇਹ ਟਾਈਮ ਆ ਜਾਂਦਾ, ਬਾਰਿਸ਼ ਆਈ ਹੈ, ਤਾਂ ਇਹ ਸਾਡਾ ਸਕੂਲ ਹੈ ਸੀਨੀਅਰ ਸੈਕੰਡਰੀ ਸਕੂਲ, ਤੇ ਇੱਥੇ ਲਗਭਗ 700-800 ਬੱਚੇ ਦੂਜੇ ਪਿੰਡਾਂ ਤੋਂ ਵੀ ਆਉਂਦੇ ਹੈ, ਪਿੰਡ ਦੇ ਵੀ ਹੈ। ਤੇ ਬਾਰਿਸ਼ ਦਾ ਜਿਹੜਾ ਹੈ ਇਹ ਹਾਲਾਤ ਹੋ ਜਾਂਦਾ, ਤਲਾਬ ਬਣ ਜਾਂਦਾ ਹੈ। ਤੇ ਸਕੂਲ 'ਚ ਐਂਟਰ ਹੋਣ ਵਾਸਤੇ ਵੀ ਇੱਕ ਹੀ ਰਸਤਾ ਹੈ।
ਪ੍ਰਾਇਮਰੀ ਸਕੂਲ ਵੀ ਇੱਥੇ ਹੈ, ਉਸ 'ਚ ਵੀ 250-300 ਬੱਚੇ ਪੜ੍ਹਦੇ ਹੈ, ਛੋਟੇ ਛੋਟੇ ਬੱਚੇ ਹੈ, ਤੇ ਦੂਜਾ ਕੋਈ ਹੋਰ ਰਸਤਾ ਹੈ ਨਹੀਂ ਸਕੂਲ ਨੂੰ। ਇਸ ਤੋਂ ਪਹਿਲਾਂ ਜਦੋਂ ਬਾਰਿਸ਼ ਆਈ ਥੋੜੀ ਥੋੜੀ, ਉਦੋਂ ਪੰਚਾਇਤ ਘਰ ਸਾਡੇ ਨਾਲ ਲੱਗਦਾ ਹੈ, ਇੱਥੇ ਇੱਕ ਗੇਟ ਛੋਟਾ ਰੱਖਿਆ ਸਕੂਲ ਦਾ, ਤੇ ਬੱਚੇ ਬੁੱਚੇ ਸਕੂਲ ਜਾਂ ਪੰਚਾਇਤ ਘਰ ਤੋਂ ਹੋ ਕੇ ਸੁੱਕੀ ਥਾਂ ਤੋਂ ਆ ਜਾਂਦੇ ਆ। ਕੱਲ ਜਿਹੜੀ ਬਾਰਿਸ਼ ਆਈ ਹੈ, ਉਹਦੇ ਨਾਲ ਪੰਚਾਇਤ ਘਰ 'ਚ ਵੀ 3-3 ਫੁੱਟ ਪਾਣੀ ਜੋ ਭਰ ਗਿਆ ਹੈ। ਅੱਜ ਜਿਹੜੇ ਬੱਚੇ ਹੈ, ਕਿਸੇ ਤਰ੍ਹਾਂ ਵੀ ਨਾ ਤਾਂ ਘਰੋਂ ਬਾਹਰ ਨਿਕਲ ਸਕਦੇ, ਜੇ ਘਰੋਂ ਕੋਈ ਬੱਚਾ ਆ ਵੀ ਗਿਆ ਸਾਧਨ ਤੇ, ਤਾਂ ਉਹ ਸਕੂਲ 'ਚ ਐਂਟਰ ਨਹੀਂ ਹੋ ਸਕਦਾ। ਸਾਧਨ ਵੀ ਇਸ ਜੇ ਸਕੂਲ ਦੀ ਗਲੀ ਹੈ, ਇਸ 'ਚ ਨਹੀਂ ਆ ਸਕਦਾ। ਤਾਂ ਕੋਈ ਬੱਚਾ ਨਹੀਂ ਹੈ। ਜੇ ਬੱਚੇ ਆਏ ਹੈ ਤਾਂ ਉਹ ਦੀਵਾਰਾਂ ਤੋਂ ਕੁੱਦ ਕੇ, ਪ੍ਰਾਈਵੇਟ ਜਗ੍ਹਾ ਤੋਂ ਹੋ ਕੇ, ਪੌੜੀਆਂ ਲਾ ਕੇ ਉਸ ਤਰ੍ਹਾਂ ਸਕੂਲ 'ਚ ਐਂਟਰ ਕੀਤਾ ਹੈ। ਤੇ ਇਸੇ ਤਰ੍ਹਾਂ ਮੇਰੇ ਖਿਆਲ ਸਟਾਫ ਨੇ ਜਿਹੜਾ ਇਹ ਕੀਤਾ ਹੈ। ਅਸੀਂ 3-4 ਦਿਨ ਪਹਿਲਾਂ ਵੀ ਪ੍ਰਸ਼ਾਸਨ ਤੋਂ ਮੰਗ ਕੀਤੀ ਸੀ ਵੀ ਇਸ ਦਾ ਸਾਡਾ ਹੱਲ ਕੀਤਾ ਜਾਵੇ, ਸਕੂਲ ਦਾ ਜਿਹੜਾ ਹੱਲ ਹੈ ਇਹ ਕੀਤਾ ਜਾਵੇ, ਤੇ ਪਿੰਡ ਦਾ ਜਿਹੜਾ ਗਲੀ ਹੈ ਇਹ ਵੀ ਇੱਕੋ ਹੀ ਹੈ, ਤੇ ਇਸ 'ਚ ਵੀ ਹਰ ਘਰ ਅੱਗੇ ਪਾਣੀ, ਹਰ ਘਰਾਂ 'ਚ ਪਾਣੀ ਵੜਾ ਹੈ। ਤੇ ਇਹ ਕਿਸੇ ਵੀ ਸੁੱਖ ਦੁੱਖ 'ਚ ਘਰ ਦਾ ਮੈਂਬਰ, ਘਰ ਦਾ ਜੀ ਗੇਟ ਤੋਂ ਬਾਹਰ ਨਹੀਂ ਨਿਕਲ ਸਕਦਾ। ਤੇ ਸਾਡੀ ਪ੍ਰਸ਼ਾਸਨ ਤੋਂ ਪਹਿਲਾਂ ਵੀ ਮੰਗ ਸੀ, ਅੱਜ ਫੇਰ ਅਸੀਂ ਮੰਗ ਕਰ ਰਹੇ ਹਾਂ ਵੀ ਇਹ ਸਕੂਲ ਦਾ ਜਿਹੜਾ ਗੇਟ ਵਾਲਾ ਤੇ ਸਾਡੇ ਪਿੰਡ ਦੇ ਐਂਟਰ ਹੋਣਾ ਗਲੀ ਦਾ ਮਸਲਾ ਹੱਲ ਕੀਤਾ ਜਾਵੇ। ਨਹੀਂ ਤਾਂ ਕੱਲ ਤੱਕ ਅਸੀਂ, ਅੱਜ ਸ਼ਾਮ ਤੱਕ ਉਹ ਹੱਲ ਨਾ ਹੋਇਆ ਤਾਂ ਕੱਲ ਸਕੂਲ ਨੂੰ ਪਿੰਡ ਵਾਸੀ, ਬੱਚਿਆਂ ਦੇ ਮਾਪਿਓ ਅਸੀਂ ਲਾ ਕੇ ਇਹ ਸਕੂਲ ਨੂੰ ਲੋਕ ਲਾਵਾਂਗੇ। ਉਦੋਂ ਤੱਕ ਸਕੂਲ ਨਹੀਂ ਖੋਲਣ ਦਿਆਂਗੇ ਜਦੋਂ ਤੱਕ ਇਸ ਗਲੀ ਦਾ ਹੱਲ ਨਾ ਆਵੇ, ਬੱਚਿਆਂ ਨੂੰ ਆਉਣ ਜਾਣ ਦੀ ਜਿਹੜੀ ਸੁਵਿਧਾ ਹੈ ਉਹ ਨਾ ਪ੍ਰੋਪਰ ਮਿਲੀ ਤਾਂ ਅਸੀਂ ਸਕੂਲ ਬੰਦ ਰੱਖਾਂਗੇ।
ਦਿੱਕਤ ਤਾਂ ਪੱਤਰਕਾਰ ਸਾਹਿਬ ਇਹ ਹੈ ਕਿ ਸਾਡੇ ਪਿੰਡ ਦੇ ਵਿੱਚ ਪਾਣੀ ਦੀ ਕੋਈ ਨਿਕਾਸੀ ਨਹੀਂ ਹੈਗੀ ਤੇ ਬਹੁਤ ਬੁਰਾ ਹਾਲ ਹੈ। ਸਾਡਾ ਸਕੂਲ ਦਾ ਇਹ ਰਸਤਾ ਸਕੂਲ ਨੂੰ ਜਾਂਦਾ ਹੈ, ਇਹ ਸਾਰੇ ਪਿੰਡ ਨੂੰ ਜਾਂਦਾ ਹੈ, ਜਿਹੜਾ ਇੱਕੋ ਹੀ ਰਸਤਾ ਹੈਗਾ, ਹੋਰ ਕੋਈ ਦੂਜਾ ਰਸਤਾ ਪਿੰਡ ਨੂੰ ਵੜਨ ਵਿੱਚ ਨਹੀਂ ਹੈ। ਤੇ ਅਸੀਂ ਪਿੰਡ ਅਮਰਪੁਰਾ, ਜ਼ਿਲ੍ਹਾ ਫਾਜ਼ਿਲਕਾ ਦੇ ਵਸਨੀਕ ਹਾਂ, ਪਿੰਡ ਵਾਸੀ ਅੱਜ ਇਕੱਠੇ ਹੋਏ ਹਾਂ। ਤੇ ਮੇਰੀ ਖਾਸ ਕਰਕੇ ਸਾਡੇ ਫਾਜ਼ਿਲਕਾ ਜ਼ਿਲ੍ਹਾ ਦੇ ਡੀਸੀ ਸਾਹਿਬ, ਐਸਡੀਐਮ ਸਾਹਿਬ, ਤਹਿਸੀਲਦਾਰ ਸਾਹਿਬ ਤੇ ਡੀਡੀਪੀਓ ਸਾਹਿਬ ਨੂੰ ਪਿੰਡ ਵਾਸੀਆਂ ਵੱਲੋਂ ਹੱਥ ਜੋੜ ਕੇ ਬੇਨਤੀ ਹੈ ਕਿ ਸਾਡੀ ਸੁਧ ਲਿੱਤੀ ਜਾਵੇ। ਛੋਟੇ ਛੋਟੇ ਬੱਚੇ ਜਿਹੜੇ ਪ੍ਰਾਇਮਰੀ ਸਕੂਲ ਦਾ ਤੇ ਸੀਨੀਅਰ ਸੈਕੰਡਰੀ ਸਕੂਲ ਦਾ ਜਾਣ ਦਾ ਇੱਕੋ ਹੀ ਰਸਤਾ ਹੈ, ਉਸ ਵਿੱਚ 4 ਸਾਲ ਦਾ ਬੱਚਾ ਅੱਜ ਜੇ ਕੋਈ ਜਾ ਰਿਹਾ, ਜੇ ਉਹ ਡਿੱਗ ਪਿਆ ਤਾਂ ਮਤਲਬ ਸੰਭਲਣਾ ਨਹੀਂ ਜੀ। ਅੱਗੇ ਛੱਪੜ ਹੈ, ਛੱਪੜ ਦਾ ਤੇ ਸੜਕ ਦਾ ਕੋਈ ਪਤਾ ਨਹੀਂ ਲੱਗਦਾ ਵੀ ਕਿੱਥੇ ਸੜਕ ਬਣੀ ਹੈ, ਕਿੱਥੇ ਛੱਪੜ ਹੈ, ਸਾਰਾ ਮਤਲਬ ਇੱਕ ਮਯ ਹੋਇਆ ਪਿਆ ਹੈ ਪਾਣੀ ਨਾਲ। ਤੇ ਪਿਛਲੇ 2 ਸਾਲ ਪਹਿਲਾਂ ਸਾਡੇ ਪਿੰਡ ਦਾ ਇੱਕ ਮੁੰਡਾ ਛੱਪੜ ਵਿੱਚ ਸੜਕ ਨਾ ਪਛਾਣਨ ਕਾਰਨ ਸੜਕ ਵਿੱਚ ਡਿੱਗ ਪਿਆ ਸੀ ਤੇ ਉਹਦੀ ਡੈਥ ਹੋ ਗਈ ਸੀ। ਤਾਂ ਕਿਰਪਾ ਕਰਕੇ ਪ੍ਰਸ਼ਾਸਨ ਨੂੰ ਸਾਡੀ ਹੱਥ ਜੋੜ ਕੇ ਪਿੰਡ ਵਾਸੀਆਂ ਦੀ ਬੇਨਤੀ ਹੈ ਕਿ ਸਾਡਾ ਇਹ ਮਸਲਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ। ਮਿਹਰਬਾਨੀ।
ਜੀ, ਬਦਰੀ ਪ੍ਰਸਾਦ।
ਸਮੱਸਿਆ ਕੀ ਆ ਰਹੀ ਜੀ ਅੱਜ?
ਸਮੱਸਿਆ ਜੀ, ਇਹ ਦਿਸ ਨਹੀਂ ਲੱਗ ਰਿਹਾ ਹੈ। ਇਸ ਸਰਕਾਰੀ ਹਾਈ ਸੈਕੰਡਰੀ ਸਕੂਲ ਹੈਗਾ ਤੇ ਬੱਚੇ ਮਤਲਬ 700-800 ਪੜ੍ਹਦੇ ਹੈ ਤੇ ਪਾਣੀ ਜਦੋਂ ਮੀਂਹ ਆਉਂਦਾ ਹੈ, ਉਦੋਂ ਭਰ ਜਾਂਦਾ ਹੈ ਤੇ ਤਲਾਬ ਵਾਂਗ ਹੋ ਜਾਂਦਾ ਹੈ ਜੀ। ਤੇ ਬੱਚੇ ਤੇ ਸਟਾਫ ਤੇ ਉਹ ਹੋਰ ਮਤਲਬ ਜੇ ਕੋਈ ਹੈ ਤਾਂ ਆਉਣਾ ਚਾਹੁੰਦਾ ਸਕੂਲ 'ਚ, ਬੜੀ ਦਿੱਕਤ ਆਉਂਦੀ ਹੈ ਜੀ।
ਕੀ ਮੰਗ ਕਰਦੇ ਹੋ ਜੀ?
ਮੰਗ ਜੀ ਇਹੀ ਹੈ ਪ੍ਰਸ਼ਾਸਨ ਤੋਂ ਵੀ ਇਹਦਾ ਮਸਲਾ ਮਤਲਬ ਪਾਣੀ ਦਾ ਹੱਲ ਕੀਤਾ ਜਾਵੇ ਜੀ।
ਜਿਹੜੇ ਪਿੰਡ ਵਾਸੀ ਜਿਹੜੇ ਇਕੱਠੇ ਹੋ ਕੇ ਸਕੂਲ 'ਚ ਪਹੁੰਚੇ ਹੈ, ਕੀ ਸਮੱਸਿਆ ਕੀ ਆ ਰਹੀ ਹੈ ਸਰ ਬੱਚਿਆਂ ਨੂੰ?
ਸਮੱਸਿਆ ਤੁਸੀਂ ਤੁਹਾਡੇ ਪਿੱਛੇ ਦੇਖ ਰਹੇ ਹੋ, ਆਹ ਗਲੀ ਸਕੂਲ ਨੂੰ ਇੱਕੋ ਇੱਕ ਗਲੀ ਹੈ। Primary school, senior secondary school, ਦੋ ਸਕੂਲ ਹੈ। ਮੇਨ ਗੇਟ ਇੱਕੋ ਹੀ ਹੈ, ਗਲੀ ਵੀ ਇੱਕੋ ਹੀ ਹੈ ਪਹੁੰਚ ਵਾਸਤੇ। ਜਿਵੇਂ ਜਿਵੇਂ ਬਾਰਿਸ਼ ਹੁੰਦੀ ਹੈ, ਗਲੀ 'ਚ ਪਾਣੀ ਖੂਬ ਭਰ ਜਾਂਦਾ ਹੈ। ਹੁਣ ਵੀ ਭਰਿਆ ਹੋਇਆ ਹੈ। ਅੱਗੇ ਤਾਂ ਇਹ ਹੁੰਦਾ ਸੀ, ਅਸੀਂ ਪੰਚਾਇਤ ਘਰ ਦੇ ਅੰਦਰ ਛੋਟਾ ਗੇਟ ਹੈ ਪਿਛਲੇ ਪਾਸੇ, ਗਰਾਊਂਡ ਵਾਲੇ ਪਾਸੇ, ਬੱਚੇ ਉਧਰੋਂ ਆ ਜਾਂਦੇ ਸੀ, ਸਟਾਫ ਉਧਰੋਂ ਆ ਜਾਂਦੇ ਸੀ ਗੱਡੀਆਂ ਬਾਹਰ ਖੜੀ ਕਰਕੇ। ਅੱਜ ਪੰਚਾਇਤ ਘਰ ਵੀ ਪਿੱਛੇ ਪਾਣੀ ਖੂਬ ਭਰ ਗਿਆ ਹੈ ਸੜਕ ਤੱਕ, ਮੇਨ ਰੋਡ ਤੱਕ। ਅੱਜ ਜਿੰਨੇ ਵੀ ਸਟਾਫ ਮੈਂਬਰ ਜਾਂ ਕੋਈ ਥੋੜੇ ਬਹੁਤ ਬੱਚੇ ਆਏ ਹੈ ਤਾਂ ਅਸੀਂ ਪ੍ਰਾਈਵੇਟ ਪ੍ਰਾਪਰਟੀ ਚੋਂ ਲੰਘ ਕੇ ਦੀਵਾਰ, ਮੇਨ ਬਾਉਂਡਰੀ ਵਾਲ ਹੈ, ਉਸ ਤੋਂ ਉੱਪਰੋਂ ਟੱਪ ਕੇ ਆਏ ਹਾਂ ਪੌੜੀਆਂ ਰਾਹੀਂ। ਤਾਂ ਕਾਫੀ ਸਮੱਸਿਆ ਹੈ। ਵੈਸੇ ਪ੍ਰਸ਼ਾਸਨ ਦੇ ਨੋਟਿਸ ਲਿਆਂਦਾ ਹੋਇਆ ਹੈ, ਬੀਡੀਪੀਓ ਸਾਹਿਬ, ਐਸਡੀਐਮ ਸਾਹਿਬ, ਮਾਨਯੋਗ ਏਡੀਸੀ ਸਾਹਿਬ, ਈਓ ਸਾਹਿਬ, ਸਾਰਿਆਂ ਨੂੰ ਪੱਤਰ ਲਿਖ ਕੇ ਸਾਰੀ ਸੂਚਨਾ ਦਿੱਤੀ ਹੋਈ ਹੈ ਵਿਦ ਫੋਟੋਜ਼। ਔਰ ਪਿੱਛੇ ਥੋੜਾ 5-4 ਦਿਨ ਪਹਿਲਾਂ ਕੰਮ ਵੀ ਸ਼ੁਰੂ ਕੀਤਾ, ਇੰਟਰਲੋਕਿੰਗ ਪੱਟੀ ਹੋਈ ਹੈ, ਮਿੱਟੀ ਭਰਤੀ ਕਰਾ ਕੇ ਕੰਮ ਸ਼ੁਰੂ ਕੀਤਾ ਹੋਇਆ ਹੈ, ਪਰ ਇਹਦੇ ਸਮੱਸਿਆ ਕਰਕੇ ਬੱਚਿਆਂ ਨੂੰ ਬਹੁਤ ਦਿੱਕਤ ਆ ਰਹੀ ਹੈ।
ਸਰ, ਕਿੰਨੇ ਬੱਚੇ ਸਕੂਲ 'ਚ ਟੋਟਲ ਹੈਗੇ ਜੀ ਆਪਣੇ?
ਟੋਟਲ ਹੈਗੇ ਲਗਭਗ 580 85 ਦੇ ਕਰੀਬ।
ਤੇ ਅੱਜ ਕਿੰਨੇ ਬੱਚੇ ਸਕੂਲ ਪਹੁੰਚੇ ਜੀ?
ਅੱਜ ਸਿਰਫ 80 ਤੋਂ 90 ਤੱਕ ਹੈ।
ਤੇ ਉਹ ਸਰ, ਕਿਸ ਤਰ੍ਹਾਂ ਸਕੂਲ 'ਚ ਬੱਚੇ ਕਿਵੇਂ ਆਏ ਸਰ, ਉਹ ਜੋ ਪਾਣੀ
ਜਿਵੇਂ ਅਸੀਂ ਆਏ ਜੀ, ਪ੍ਰਾਈਵੇਟ ਪ੍ਰਾਪਰਟੀ ਚ ਲੰਘ ਕੇ ਔਰ ਦੀਵਾਰ ਦੇ ਦੋਨੋਂ ਪਾਸੇ ਛੋਟੀਆਂ ਪੌੜੀਆਂ ਲਗਾ ਕੇ ਬੱਚੇ ਲੰਘ ਕੇ ਆਏ ਜੀ।
ਕੋਈ ਸਮੱਸਿਆ ਸਰ ਪੇਸ਼ ਆ ਰਹੀ ਹੋਵੇ?
ਨਹੀਂ, ਅੰਦਰ ਦੀ ਕੋਈ ਸਮੱਸਿਆ ਨਹੀਂ ਹੈ। ਬਿਲਕੁਲ ਸਕੂਲ ਦੇ ਅੰਦਰ ਕਿਤੇ ਵੀ ਪਾਣੀ ਨਹੀਂ ਹੈ। ਸਾਰੇ ਫੁੱਟਪਾਥ, ਕਮਰੇ, ਸਾਰਾ ਕੁਝ ਬਿਲਕੁਲ ਬਿਲਡਿੰਗ ਦੇ ਨੇੜੇ ਤੇੜੇ ਪਾਣੀ ਹੈ ਹੀ ਨਹੀਂ। ਸਿਰਫ ਮੇਨ ਰਸਤਾ ਹੈ, ਪਹੁੰਚ ਨਹੀਂ ਹੈ ਬੱਚਿਆਂ ਦੀ ਸਕੂਲ ਤੱਕ। ਤੇ ਇਹ ਪਹਿਲ ਦੇ ਆਧਾਰ ਤੇ ਜਿਹੜੀ ਹੈ ਪਿੰਡ ਵਾਸੀਆਂ ਨੂੰ ਬੇਨਤੀ ਹੈ, ਸਾਰਿਆਂ ਨੂੰ ਹੈ, ਪ੍ਰਸ਼ਾਸਨ ਨੂੰ ਵੀ, ਸਾਡੇ ਡਿਪਾਰਟਮੈਂਟ ਨੂੰ ਵੀ, ਪਹਿਲ ਦੇ ਆਧਾਰ ਤੇ ਇਹ ਕੰਮ ਹੋ ਜੇ ਤਾਂ ਹੋਰ ਕੋਈ ਸਮੱਸਿਆ ਨਹੀਂ ਹੈ। ਅੰਦਰ ਤੁਸੀਂ ਨਿਗਾਹ ਮਾਰ ਸਕਦੇ ਹੋ, ਸਾਰਾ ਸੁੱਕਾ ਕੈਂਪਸ ਹੈ।